ਪਰ ਜਿਹੜੇ ਵੱਡੇ ਵੱਡੇ ਆ ਬਣਤੇ ਮੁੰਡੇਪੁਰ ਵਾਲੇ ਰੁਪਈਏ ਲੈ ਲੈ ਕੇ ਜਿੰਨੇ ਵੀ ਦੇਵੀ ਦੇਵਤੇ ਹੋਏ ਨੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸਾਰਿਆਂ ਦਾ ਇਹੀ ਵਿਰੋਧ ਕੀਤਾ ਗਿਆ।
ਹਾਂਜੀ,
ਤੇ ਪਿਆਰੋ ਕੂੜ ਬੋਲ ਬੋਲ ਕੇ ਤੇ ਪਖੰਡ ਕਰ ਕਰਕੇ ਆਪਣੇ ਮਗਰ ਲਾਉਂਦੇ ਨੇ। ਇਹੀ ਹੀ ਲੋਕ ਇਹਨਾਂ ਦੇ ਨਾਲ ਮੇਰੀ ਇੱਕ ਆਡੀਓ ਵੀ ਹੋਈ ਸੀ ਵਾਇਰਲ, ਕੱਲ ਦੀ ਵੀਡੀਓ ਵਾਇਰਲ ਹੋ ਰਹੀ ਹੈ। ਇੱਕ ਇੱਕ ਮੁਸਲਮਾਨ ਪਰਿਵਾਰ ਜਾ ਰਿਹਾ, ਇੱਕ ਹਿੰਦੂ ਵਿੱਚੋਂ ਮੰਡੀਰ ਉਹਨਾਂ ਉੱਤੇ ਰੰਗ ਪਾ ਰਿਹਾ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ ਸਿੱਖ ਪ੍ਰਚਾਰਕ ਗੁਰਚਰਨ ਸਿੰਘ ਗੱਟੀ ਦੇ ਕੋਲ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਦੋਸਤੋ, ਹੋਲੇ ਮਹੱਲੇ ਦੀਆਂ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਤੇ ਬਾਬਾ ਜੀ ਤੁਹਾਨੂੰ ਵੀ ਹੋਲੇ ਮਹੱਲੇ ਦੀਆਂ ਬਹੁਤ-ਬਹੁਤ ਵਧਾਈਆਂ ਨੇ।
ਤੇ ਤੁਹਾਨੂੰ ਵੀ ਵਧਾਈਆਂ ਜੀ ਗੁਰੂ ਪਿਆਰੋ, ਤੁਸੀਂ ਚੈਨਲ ਵਾਲਿਆਂ ਨੂੰ ਵੀ ਤੇ ਲੋਕਾਂ ਨੂੰ ਵੀ, ਸੰਗਤਾਂ ਨੂੰ ਵੀ, ਸਾਰਿਆਂ ਨੂੰ ਹੋਲੇ ਮਹੱਲੇ ਦੀ ਵਧਾਈ।
ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ ਜੀ।
ਹਾਂਜੀ, ਤੁਹਾਡਾ ਵੀ ਸਵਾਗਤ ਜੀ ਬਹੁਤ।
ਖਾਲਸਾ ਜੀ, ਹੋਲਾ ਮਹੱਲਾ ਜਿਹੜਾ ਤਿਉਹਾਰ ਹੈਗਾ, ਸਿੱਖਾਂ ਦਾ ਹੋਲਾ ਮਹੱਲਾ ਤਿਉਹਾਰ ਹੈ ਜੋ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਅਨੰਦਪੁਰ ਸਾਹਿਬ ਦੇ ਵਿੱਚ।
ਹਾਂਜੀ ਹਾਂਜੀ, ਹੂੰ ਹੂੰ
ਦੂਜੇ ਪਾਸੇ ਸਾਡੇ ਹਿੰਦੂ ਵੀਰ ਹੈਗੇ ਨੇ ਜਿਹੜੇ ਹੋਲੀ ਮਨਾਉਂਦੇ ਆ।
ਹੂੰ ਹੂੰ
ਹੋਲੀ ਤੇ ਹੋਲੇ ਮਹੱਲੇ ਦੇ ਵਿੱਚ ਕਿੰਨਾ ਕੁ ਫਰਕ ਹੈਗਾ?
ਇਹ ਜੀ ਗੱਲ ਆਪਾਂ ਹੋਲੇ ਮਹੱਲੇ ਦੀ ਕਰਦੇ ਹਾਂ। ਅੱਜ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਦਸਮ ਪਾਤਸ਼ਾਹ ਜੀ ਨੇ ਮਹੱਲਾ ਜਿਹੜਾ ਖੇਡਿਆ ਜਾਣਾ, ਅੱਜ ਖੇਡਿਆ ਜਾ ਰਿਹਾ। ਵੈਸੇ ਮਹੱਲਾ ਸ਼ੁਰੂ ਹੋ ਜਾਂਦਾ ਬਾਰਾਂ ਵਜੇ ਨੂੰ, ਮਹੱਲਾ ਅਨੰਦਪੁਰ ਸਾਹਿਬ 'ਚ ਖੇਡਿਆ ਜਾਂਦਾ।
ਜੀ ਜੀ, ਅੱਜ ਲਾਸਟ ਹੈਗਾ।
ਲਾਸਟ ਮਹੱਲਾ ਜਿਹੜਾ ਹੈ, ਘੋੜ ਸਵਾਰੀ, ਨੇਜੇ ਹਾਥੀ, ਹੋਰ ਜਿਹੜਾ ਮਤਲਬ ਇੱਕ ਸ਼ਸਤਰ ਵਿਦਿਆ ਜਿਹੜੀ ਏ ਮਤਲਬ ਵੀ ਜੰਗਾਂ 'ਚ ਕੰਮ ਆਉਣ ਵਾਲੀ, ਉਹਦੀ ਇੱਕ ਸਿਖਲਾਈ ਦਿੱਤੀ ਜਾਂਦੀ ਸੀ।
ਜੀ, ਜੀ, ਹੂੰ।
ਜਿਹੜੀ ਹੋਲੀ ਸੀ ਇਹ ਜਿਹੜੀ ਹਿੰਦੂ ਧਰਮ ਵਿੱਚ ਆਉਂਦੀ ਸੀ, ਇਹ ਇੱਕ ਦੂਜੇ ਦੇ ਗੋਹਾ ਸੱਟ ਕੇ, ਜਨਾਨੀਆਂ ਦੇ ਉੱਤੇ ਰੰਗ ਪਾ ਕੇ ਤੇ ਹੋਰ ਪੁੱਠੇ ਪੰਗੇ ਜੇ ਪਾ ਕੇ ਖੇਡਦੇ ਸੀ, ਜਿਹੜੇ ਅੱਜ ਵੀ ਖੇਡਦੇ ਫਿਰਦੇ।
ਉਹਦੇ ਵਿੱਚ ਕਈ ਜਗ੍ਹਾ ਵੇਖਣ ਨੂੰ ਮਿਲਦਾ ਅਸ਼ਲੀਲ ਹਰਕਤਾਂ ਵੀ ਹੁੰਦੀਆਂ।
ਹਾਂਜੀ, ਉਹ ਹੁਣ ਗੱਲ ਵਿੱਚੋਂ ਚਲੋ ਚੱਲਦੀ ਵੀ ਆਪਾਂ ਇਸ ਨੂੰ ਲਵਾਂਗੇ ਵਿੱਚ। ਕੱਲ ਵੀਡੀਓ ਵੀ ਵੇਖੀ ਇਹ
ਜੀ ਜੀ ਜੀ
ਵੀ ਗੁਰੂ ਸਾਹਿਬ ਮਹਾਰਾਜ ਜੀ ਨੇ ਆਖਿਆ ਵੀ ਇਹ ਜਿਹੜਾ ਤੁਸੀਂ ਕੰਮ ਕਰਦੇ ਜੇ ਮਾੜਾ, ਇਹ ਕੰਮ ਜਿਹੜਾ ਬੰਦ ਕਰੋ, ਇਹ ਜਿਹੜੀ ਹੋਲੀ ਇਹ ਸਿੱਖਾਂ ਨੇ ਨਹੀਂ ਮਨਾਉਣੀ।
ਜੀ।
ਗੁਰੂ ਸਾਹਿਬ ਨੇ ਮਹੱਲਾ ਖੇਡਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ।
ਜੀ
ਮਹੱਲਾ ਦਾ ਭਾਵ ਜਿਹੜਾ ਅੱਜ ਵੀ ਮਹੱਲਾ ਨਿਕਲਦਾ, ਰੰਗ ਨਹੀਂ ਪਾਉਣਾ, ਜੋਰ ਤਲਵਾਰ ਦੇ, ਨੇਜਿਆਂ ਦੇ, ਘੋੜ ਸਵਾਰੀ ਦੇ, ਜਿਹੜੇ ਮੈਂ ਤੁਹਾਨੂੰ ਜਗ੍ਹਾ ਇਹਨਾਂ ਮਹੱਲਾ ਕਿਹਾ ਗਿਆ ਗੁਰੂ ਸਾਹਿਬ।
ਹੂੰ, ਗੱਤਕਾ ਹੋ ਗਿਆ।
ਗੱਤਕਾ ਹੋ ਗਿਆ ਮਹੱਲਾ ਜਿਹੜਾ, ਇਹਨੂੰ ਮਹੱਲਾ ਕੱਢਿਆ ਜਾਂਦਾ।
ਹੂੰ, ਬਿਲਕੁਲ
ਅੱਜ ਵੀ ਨਿਹੰਗ ਸਿੰਘ ਜਿਹੜੇ ਤੇ ਖੇਡਦੇ ਨੇ ਮਹੱਲਾ ਕੱਢਦੇ।
ਬਿਲਕੁਲ ਜੀ।
ਪਰ ਇੱਥੇ ਕਈ ਸਿੱਖ ਇਹੋ ਜਿਹੇ ਜਿਹੜੇ ਬਣਾਉਟੀ, ਉਹ ਵੀ ਰੰਗ ਪਾਉਂਦੇ ਫਿਰਦੇ ਨੇ। ਰੰਗਾਂ ਦੇ ਨਾਲ ਸਾਡੀ ਜਿਹੜੀ ਇਹ ਹੋਲੀ ਨਹੀਂ ਗੀ, ਸਾਡਾ ਮਹੱਲਾ ਹੈ ਸ਼ਸਤਰਾਂ ਦੇ ਨਾਲ। ਇੱਥੇ ਜਿਹੜੀ ਇੱਕ ਕਮੀ ਮਹਿਸੂਸ ਹੋਈ ਹੈ, ਜਿਹੜੀ ਇੱਕ ਸ਼੍ਰੋਮਣੀ ਕਮੇਟੀ ਕਾਬਜ ਹੋਈ ਗੁਰੂ ਘਰ ਦੀਆਂ ਗੋਲਕਾਂ ਤੇ, ਇਹਨਾਂ ਨੇ ਪਿੰਡ ਪਿੰਡ ਮੁਹੱਲੇ ਕਢਾਉਣੇ ਚਾਹੀਦੇ ਸੀ।
ਜੀ।
ਲੋਕਾਂ ਨੂੰ ਦੱਸਿਆ ਜਾਂਦਾ ਵੀ ਇਹ ਗੱਤਕੇ ਨੇਜੇ, ਇਹਨਾਂ ਦਾ ਸਾਰਾ ਇੱਕ ਸ਼੍ਰੋਮਣੀ ਕਮੇਟੀ ਵੱਲੋਂ ਲੋਕਾਂ ਨੂੰ ਦੱਸਿਆ ਜਾਣਾ ਚਾਹੀਦਾ ਸੀ, ਪਰ ਨਹੀਂ, ਇਹਨਾਂ ਨੇ ਉਹ ਤਾਂ ਨਹੀਂ ਦੱਸਿਆ। ਇਹਨਾਂ ਨੇ ਇੱਕ ਚੋਰਾ ਠੱਗਾਂ ਦੀ ਪਾਰਟੀ ਦਾ ਪ੍ਰਚਾਰ ਤਾਂ ਬੜਾ ਕਰ ਲਿਆ, ਪਰ ਸੱਚ ਦਾ ਨਹੀਂ ਦੱਸਿਆ।
ਜੀ। ਹੂੰ ਖਾਲਸਾ ਜੀ, ਸਵਾਲ ਹੈਗਾ ਕਿ ਹੋਲਾ ਮਹੱਲਾ ਜਿਵੇਂ ਅੱਜ ਲਾਸਟ ਹੈਗਾ ਅਨੰਦਪੁਰ ਸਾਹਿਬ, ਹੁਣ ਹੋਲੇ ਮਹੱਲੇ ਦਾ ਜਿਹੜਾ ਪ੍ਰਤੀਕ ਹੈ ਤੇ ਸਿੱਖਾਂ ਦੇ ਵਾਸਤੇ ਹੋਲਾ ਮਹੱਲਾ ਕਿਵੇਂ ਮਨਾਉਣਾ ਚਾਹੀਦਾ, ਨਾਲੇ ਇਸ ਤੋਂ ਸੁਨੇਹਾ ਕੀ ਮਿਲਦਾ ਸਿੱਖਾਂ ਨੂੰ ਅੱਜ ਕੱਲ੍ਹ ਦੇ ਸਿੱਖਾਂ ਦੇ ਵਾਸਤੇ?
ਹੂੰ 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 ਮੈਂ ਤੈਨੂੰ ਉਹ ਦੱਸਿਆ ਨਾ ਵੀ ਇਹ ਤਾਂ ਜੰਗ ਦੇ ਵਿੱਚ ਕੰਮ ਆਉਣ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਜੌਹਰ ਵਿਖਾਉਣੇ ਚਾਹੀਦੇ ਨੇ।
ਹੂੰ
ਜੇ ਕੋਈ ਵੈਰੀ ਚੜ੍ਹ ਕੇ ਆ ਜਾਏ, ਅੱਗੋਂ ਮੁਕਾਬਲਾ ਕਰ ਲਓ।
ਹੂੰ
ਰੰਗ ਪਾਉਣ ਨਾਲ ਤਾਂ ਕੁਝ ਨਹੀਂ ਹੋਣਾ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਲਓ, ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਦੀ ਨੀਂਹ ਰੱਖੀ। ਉਦੋਂ ਤੋਂ ਲੈ ਕੇ ਗੁਰੂ ਸਾਹਿਬ ਨੇ ਜਿਹੜੇ ਬ੍ਰਾਹਮਣ ਸੀ, ਜਿਹੜੇ ਬਾਹਮਣ ਸੀ, ਜਿਹੜੇ ਪੰਡਤ ਲੋਕ ਸੀ, ਇਹ ਪਖੰਡ ਕਰਦੇ ਸੀ ਤੇ ਗੁਰੂ ਸਾਹਿਬ ਨੇ ਲੜਾਈ ਲੜੀ ਵੀ ਇਹ ਪਖੰਡ ਤੋਂ ਸਾਰਾ ਹੀ ਆਸਾ ਜੀ ਦੀ ਵਾਰ ਵਿੱਚ ਮਹਾਰਾਜ ਨੇ ਸਮਝਾਇਆ, ਦਸਮ ਪਾਤਸ਼ਾਹ ਨੇ ਸਮਝਾਇਆ, ਇਹਨਾਂ ਚੋਂ ਕੱਢਣਾ ਸਾਨੂੰ ਚਾਹਿਆ ਵੀ ਇਹ ਜਿਹੜੇ ਪਖੰਡ ਕਰਦੇ ਨੇ, ਮੰਦਰਾਂ ਦੀ ਪੂਜਾ, ਇਹ ਪੱਥਰ ਦੀ ਪੂਜਾ, ਮੂਰਤੀ ਪੂਜਾ, ਜਾਂ ਜਾ ਕੇ ਪਹਾੜਾਂ ਦੇ ਉੱਤੇ ਜਾ ਕੇ ਪੂਜਾਵਾਂ ਕਰਨੀਆਂ, ਜਾਂ ਇਹ ਸਾਰਾ ਪਖੰਡ ਤੋਂ ਮਹਾਰਾਜ ਜੀ ਨੇ ਸਾਨੂੰ ਵਰਜਿਆ। ਭਾਵ ਅੱਜ ਹੈਗੇ ਟੁੱਕਰ ਬੋਚ ਜਿਹੜੇ ਸਿੱਖ ਕੌਮ ਦੇ ਪ੍ਰਚਾਰਕ ਹੁੰਦੇ ਨੇ, ਉਹ ਟੁੱਕਰ ਬੋਚ ਜਿਹੜੇ ਨੇ ਉਹ ਭਕਾਈ ਮਾਰਦੇ ਨੇ ਵੀ ਇਹ ਗੁਰੂ ਸਾਹਿਬ ਮਹਾਰਾਜ ਦੀ ਕੁੱਲ ਇਹ ਸੀ, ਉਹ ਸੀ, ਆਹ ਸੀ।
ਹੂੰ ਜੀ
ਉਹ ਉਹ ਬੰਦੇ ਜਿਹੜੇ ਨੇ ਉਹ ਬੰਦੇ ਸਿੱਖ ਨਹੀਂ ਗੇ, ਉਹ ਬੰਦੇ ਸਿੱਖੀ ਵਿੱਚ ਭਰੂਪੀਏ ਆ ਗਏ ਆ। ਸਿੱਖਾਂ ਦਾ ਜਿਹੜਾ ਹੈ ਅੱਜ ਜਿਹੜਾ ਮਹੱਲਾ ਨਿਕਲਦਾ, ਜਿਹੜੇ ਗਤਕੇ ਦੇ ਨਾਲ ਯੋਰ ਵਿਖਾਏ ਜਾਂਦੇ ਸੀ, ਉਸ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ੁਰੂਆਤ ਕੀਤੀ ਸੀ। ਹੋਲੀਆਂ ਤੋਂ ਬਾਅਦ ਮਹਾ ਵੀ ਜਿਹੜੀਆਂ ਇਹ ਰੰਗ ਰੁੰਗ ਵਿਖਾਉਂਦੇ ਸੀ, ਗੁਰੂ ਸਾਹਿਬ ਜੀ ਬੈਠੇ ਬੈਠੇ ਰੰਗ ਦੇ ਵਿੱਚ ਰੰਗੇ ਹੋਏ ਅਕਾਲ ਪੁਰਖ ਵਾਹਿਗੁਰੂ ਦੇ ਰੰਗ 'ਚ, ਉਹਨਾਂ ਵੇਖਿਆ ਵੀ ਆਹ ਕੀ ਹੋ ਰਿਹਾ, ਆਹ ਪਖੰਡ ਹੋ ਰਿਹਾ, ਕੁੜੀਆਂ ਦੇ ਉੱਤੇ ਰੰਗ ਸੱਟਿਆ ਜਾਂਦਾ।
ਜੀ। ਹੂੰ
ਆ ਹੁਣ ਕੱਲ੍ਹ ਦੀ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਇੱਕ ਮੁਸਲਮਾਨ ਪਰਿਵਾਰ ਜਾ ਰਿਹਾ, ਇੱਕ ਹਿੰਦੂ ਟੱਬਰ ਦੇ ਵਿੱਚੋਂ ਮੁੰਡੀਰ ਮੁੰਡੇ ਕਹਿ ਦਈਏ, ਉਹਨਾਂ ਉੱਤੇ ਰੰਗ ਪਾ ਰਹੇ ਆ, ਬਾਲਟੀਆਂ ਭਰ ਕੇ ਉਹਨਾਂ ਕੁੜੀਆਂ ਦੇ ਮੂੰਹ ਦੇ ਉੱਤੇ ਰੰਗ ਮਲ ਰਹੇ ਨੇ, ਉੱਤੋਂ ਜੈ ਸ੍ਰੀ ਰਾਮ ਕਰ ਰਹੇ ਨੇ।
ਹੂੰ ਜੀ ਜੀ
ਲੱਖ ਲਾਹਨਤ ਇਹੋ ਜਿਹਿਆਂ ਲੋਕਾਂ ਤੇ ਯਾਰ, ਜੇ ਕੋਈ ਘਰੋਂ ਤਿਆਰ ਹੋ ਕੇ ਜਾ ਰਿਹਾ ਤੇ ਉਸ ਧਰਮ ਦੇ ਉੱਤੇ ਇਸ ਤਰ੍ਹਾਂ ਦਾ ਕੰਮ ਕਰਨਾ, ਉਹ ਪਿਆਰੋ ਕੋਈ ਵੀ ਧਰਮੀ ਨਹੀਂ ਹੋ ਸਕਦਾ, ਪਖੰਡੀ ਹੋ ਸਕਦਾ।
ਖਾਲਸਾ ਜੀ, ਅਗਲਾ ਸਵਾਲ ਬਹੁਤ ਵੱਡਾ ਹੈ ਤੇ ਕਠਿਨ ਵੀ ਹੈ, ਜਵਾਬ ਤੁਹਾਨੂੰ ਹੋ ਸਕਦਾ ਹੈ ਕਿ ਉਹਦੇ ਚ ਔਖਾ ਦੇਣਾ ਹੋਵੇ। ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਨੇ ਇੱਕ ਸਿਧਾਂਤ ਬਖਸ਼ਿਆ ਸੀ, ਇੱਕ ਜਜ਼ਬਾ ਬਖਸ਼ਿਆ ਸੀ, ਜਿੱਥੇ ਕਿ ਉਹਨਾਂ ਨੇ ਹੋਲਾ ਮਹੱਲੇ ਦੀ ਇੱਕ ਰਸਮ ਸ਼ੁਰੂ ਕੀਤੀ ਸੀਗੀ, ਉਥੋਂ ਪ੍ਰਚਾਰ ਸ਼ੁਰੂ ਕੀਤਾ ਸੀਗਾ, ਸਟਾਰਟਿੰਗ ਕੀਤੀ ਸੀਗੀ ਮਹਾਰਾਜ ਨੇ।
ਹੂੰ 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 ਹੂੰ
ਲੇਕਿਨ ਕਿਤੇ ਨਾ ਕਿਤੇ ਅੱਜ ਕੱਲ੍ਹ ਦੇ ਸਿੱਖ ਜਿਹੜੇ ਹੈਗੇ ਨੇ, ਇਹ ਲਾਲਸਾਵਾਦੀ, ਪਦਾਰਥਵਾਦੀ ਕਹਿ ਲਈਏ ਜਾਂ ਸੱਤਾ ਦੇ ਸਿਰਫ ਇਹਨਾਂ ਨੂੰ ਭੁੱਖ ਹੈਗੀ ਹੈ, ਕਿਵੇਂ ਵੇਖਦੇ ਹੋ?
ਹੂੰ ਇਹ ਜੀ ਅੱਜ ਤਾਂ ਲਾਲਚ ਦੇ ਵਿੱਚ ਹੀ ਇਹ ਡੁੱਬੇ ਹੋਏ ਨੇ। ਜਿਹੜੇ ਗੁਰੂ ਘਰ ਬਣ ਗਏ, ਬਹੁਤਾ ਵਪਾਰ ਦਾ ਧੰਦਾ ਬਣਾ ਲਿਆ।
ਜਿਹੜੀ ਤੁਸੀਂ ਗੱਲ ਕਹਿਤੀ, ਮੈਂ ਅੱਗੇ ਕਰਨਾ, ਵਪਾਰ ਦਾ ਧੰਦਾ ਬਣਾ ਕੇ ਬੈਠੇ ਨੇ, ਆਪਣੇ ਗੁਰਦੁਆਰੇ ਨਾਲ ਆਪਦੇ ਡੇਰੇ ਨਾਲ ਜੋੜੀ ਜਾ ਰਹੇ ਆ।
ਹੂੰ ਜੀ।
ਪਿੰਡਾਂ ਵਿੱਚ ਜਾ ਕੇ ਜਿਹੜੀ ਮੈਂ ਗੱਲ ਪਹਿਲੋਂ ਕੀਤੀ ਮੁਹੱਲੇ ਦੀ, ਗੱਤਕੇ ਦੀ, ਕਿੰਨੇ ਪਿੰਡ ਨੇ ਜਿਹੜੀਆਂ ਸੰਸਥਾਵਾਂ ਜਾ ਕੇ ਉਹਨਾਂ ਨੂੰ ਖਿਡਾ ਰਹੀਆਂ ਨੇ, ਉਹਨਾਂ ਨੂੰ ਗੁਰਬਾਣੀ ਦੀ ਸੰਥਿਆ ਦੇ ਰਹੀਆਂ ਨੇ, ਕਿੰਨਾ ਕੋਈ ਪ੍ਰਚਾਰ ਕਰ ਰਹੀਆਂ।
ਜੀ। ਜੀ। ਹੂੰ
ਸਿਰਫ ਆਪਦੇ ਡੇਰੇ ਨਾਲ ਜੋੜਿਆ ਜਾਂਦਾ। ਗਰੀਬ ਸਿੱਖ ਚਲਾ ਜਾਵੇ ਪਿਆਰੋ, ਜਾ ਕੇ ਆਖੇ ਵੀ ਮੈਂ ਗਰੀਬ ਸਿੱਖਾਂ ਦੇ ਕਿਸੇ ਬਾਬੇ ਨੇ ਗਲ ਨਾਲ ਨਹੀਂ ਲਾਉਣਾ। ਧਨਾਢ ਬੰਦਾ ਚਲਾ ਜਾਵੇ, ਭਾਵੇਂ ਗੋਡੇ ਗੋਡੇ ਸ਼ਰਾਬ ਪੀਂਦਾ ਹੋਵੇ, ਉਹਨੂੰ ਕਾਜੂ ਬਦਾਮਾਂ ਨਾਲ ਚਾਹ ਪਈ ਜਾਂਦੀ, ਕਿਉਂਕਿ ਉਹਦੇ ਕੋਲ ਰੁਪਈਏ ਲੈਣੇ ਨੇ। ਅੱਜ ਦੇ ਜਿਹੜੇ ਸਾਡੇ ਬਾਬੇ ਬਣੇ ਬੈਠੇ ਨੇ, ਗੁਰਦੁਆਰਿਆਂ ਦੇ ਬੈਠੇ ਕਾਬਜ, ਇਹ ਮਾਇਆ ਦੇ ਪੁਜਾਰੀ ਹੋ ਗਏ ਨੇ, ਅਕਾਲ ਦੇ ਪੁਜਾਰੀ ਨਹੀਂ ਹੈਗੇ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਤੇ ਮੈਂ ਕਹਿੰਦਾ ਵੀ ਸ਼ਰਮ ਕਰੋ ਬੇਸ਼ਰਮੋ, ਅਕਾਲ ਦੇ ਪੁਜਾਰੀ ਬਣੋ ਤੇ ਮਾਇਆ ਦੇ ਪੁਜਾਰੀ ਨਾ ਬਣੋ, ਪੈਸੇ ਦੇ ਪੁਜਾਰੀ ਨਾ ਬਣੋ। ਪੈਸਾ ਜਿਹੜਾ ਇੱਕ ਦਿਨ ਤੁਹਾਡੇ ਨਾਲ ਨਹੀਂ ਜਾਣਾ, ਅਕਾਲ ਪੁਰਖ ਵਾਹਿਗੁਰੂ ਨੇ ਨਾਲ ਜਾਣਾ ਹੈ। ਇਸ ਕਰਕੇ ਗੁਰੂ ਕੇ ਪਿਆਰੋ, ਪਿੰਡਾਂ ਵਿੱਚ ਸਿੱਖੀ ਦਾ ਪ੍ਰਚਾਰ ਕਰੀਏ, ਸਕੂਲ ਬਣਾਈਏ, ਗੱਤਕੇ ਇਸ ਪਾਸੇ ਨਾ ਹੋ। ਜੇ ਤੁਸੀਂ ਕਹਿ ਦੋ ਵੀ ਤੂੰ, ਮੈਂ ਤਾਂ ਲੱਗਾ ਆ ਭਰਾਵੋ, ਪਰ ਮੇਰਾ ਤਾਂ ਕਿਸੇ ਬਾਬੇ ਨੇ ਨਹੀਂ ਸਾਥ ਦਿੱਤਾ, ਕਿਸੇ ਵੱਡੀ ਸੰਸਥਾ ਨੇ ਨਹੀਂ ਸਾਥ ਦਿੱਤਾ।
ਹੂੰ ਜੀ ਜੀ ਜੀ।
ਕਿੰਨੇ ਕਿੰਨੇ ਘਰੇ ਸੱਦੇ, ਮੈਂ ਕਿਹਾ ਵੀ ਬਾਰਡਰ ਪੱਟੀ ਤੇ ਪ੍ਰਚਾਰ ਕਰੋ, ਮੈਂ ਕਰਨਾ, ਜਿੰਨੀ ਕੁ ਮੇਰੇ ਕੋਲ ਪੂੰਜੀ ਹੈਗੀ ਮੈਂ ਤਾਂ ਉਸ ਤਰੀਕੇ ਨਾਲ ਤੁਰਿਆ ਆ। ਪਰ ਇਹਨਾਂ ਨੇ ਲੋਕਾਂ ਨੇ ਬਾਹਰੋਂ ਪੈਸੇ ਇਕੱਠੇ ਕਰ ਕਰਕੇ, ਬੋਰੀਆਂ ਇਕੱਠੀਆਂ ਕਰ ਕਰਕੇ ਇਹ ਕੀ ਕਰਨੇ, ਸਿਰਫ ਲੰਗਰ ਲਾਉਣ ਨਾਲ ਗੱਡੀ ਨਹੀਂ ਚੱਲ ਜਾਣੀ।
ਬਿਲਕੁਲ ਸਹੀ
ਲੰਗਰ ਵੀ ਇੱਕ ਪਹਾੜਾ ਹੀ ਏ, ਆ ਫਲਾਣੀਆਂ ਦੇ ਲੰਗਰ ਲਾਇਆ, ਲੰਗਰ ਦੇ ਨਾਂ ਤੇ ਪੈਸੇ ਇਕੱਠੇ ਕਰਕੇ ਉਹਦੇ ਵਿੱਚੋਂ ਬਚਤਾਂ ਕੱਢ ਕੇ ਇਹ ਆਪਣੀ ਪੂਰਤੀ ਕਰ ਰਹੇ ਆ, ਵੱਡੀਆਂ ਵੱਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਕੇ। ਬਹੁਤ ਕੁਛ ਉਸ ਚੀਜ਼ ਦੀ ਨਹੀਂ ਸੀ, ਸਾਨੂੰ ਜ਼ਮੀਨੀ ਪੱਧਰ ਤੇ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਤੇ ਚੱਲਣ ਦੀ ਲੋੜ ਸੀ। ਗੁਰੂ ਨਾਨਕ ਸਾਹਿਬ ਬੈਠੇ ਬੈਠੇ ਕਹਿੰਦੇ ਆ, ਬਾਲਿਆ ਜਾਣਾ, ਕਿੱਥੇ ਜਾਣਾ? ਉਹ ਕੌਡੇ ਰਾਖਸ਼ ਕੋਲੇ ਜਾਣਾ, ਭੂਮੀਆਂ ਚੋਰ ਕੋਲੇ ਜਾਣਾ। ਨਾ ਭੂਮੀਆਂ ਨੇ ਚਿੱਠੀ ਪਾਈ ਗੁਰੂ ਸਾਹਿਬ ਨੂੰ, ਨਾ ਕੌਡੇ ਰਾਖਸ਼ ਨੇ ਪਾਈ, ਤੇ ਨਾ ਗੁਰੂ ਕੇ ਪਿਆਰੋ ਬਾਬਰ ਨੇ ਪਾਈ। ਚੱਕੀ ਵਿੱਚ ਮਹਾਰਾਜ ਚੱਕੀ ਪੀਸੀ, ਉੱਥੇ ਜਾ ਕੇ ਪ੍ਰਚਾਰ ਕੀਤਾ, ਉਹਨਾਂ ਨੂੰ ਸਿੱਧੇ ਰਸਤੇ ਪਾਇਆ। ਅੱਜ ਸਾਨੂੰ ਉੱਥੇ ਜਾਣ ਦੀ ਲੋੜ ਏ। ਇਹ ਬਾਬੇ ਕਹਿੰਦੇ ਸਾਨੂੰ ਟੈਲੀਫੋਨ ਆਵੇ, ਸੱਦਿਆ ਜਾਵੇ, ਅੱਗੋਂ ਲਿਆ ਜਾਵੇ ਤੇ ਜਾ ਕੇ ਸਟੇਜ ਤੇ ਬਿਠਾਇਆ ਜਾਵੇ, ਫਿਰ ਪੈਸੇ ਦਿੱਤੇ ਜਾਣ, ਉਹ ਪੈਸੇ ਜਿੰਨੇ ਮਿਲਦੇ ਨੇ ਉਨੇ ਮਿੰਟਾਂ ਦਾ ਪ੍ਰਚਾਰ ਕੀਤਾ ਜਾਵੇ। ਇਹ ਸਿੱਖ ਧਰਮ ਦੇ ਵਿੱਚ ਨਹੀਂ। ਹਾਂ, ਮੈਂ ਜੇ ਉਹ ਪ੍ਰਚਾਰ ਕਰ ਰਿਹਾ, ਜੇ ਕਿਸੇ ਨੂੰ ਚੰਗੀਆਂ ਗੱਲਾਂ ਲੱਗਦੀਆਂ ਨੇ, ਜਿੱਥੇ ਕੋਈ ਮਰਜ਼ੀ ਸੱਦ ਲੈ, ਮੈਂ ਆਪਦੇ ਬਲ ਬੂਤੇ ਦੇ ਪ੍ਰਚਾਰ ਜਿਹੜਾ ਜਿਹੜਾ ਉਹ ਸਿੱਖੀ ਦਾ ਪਿਓਰ ਕਰਨਾ, ਕਹਾਣੀਆਂ ਜੀਆਂ ਪਾ ਕੇ ਲੇਪਣ ਲਾ ਕੇ ਨਹੀਂ ਕਰਨਾ। ਜਿਹਦਾ ਜੀ ਕਰੇ ਸੱਦ ਲਵੇ, ਜੇ ਕੋਈ ਮੇਰੇ ਤੇ ਗੱਲ ਜਿੰਨੇ ਜੋਗਾ ਹੋਇਆ ਮੈਂ ਜਾ ਸਕਦਾ। ਪਰ ਜਿਹੜੇ ਵੱਡੇ ਵੱਡੇ ਆ ਬਣਤੇ ਮੁੰਡੇਪੁਰ ਵਾਲੇ ਰੁਪਈਏ ਲੈ ਲੈ ਕੇ ਤੇ ਪਿਆਰੋ ਕੂੜ ਬੋਲ ਬੋਲ ਕੇ ਤੇ ਪਖੰਡ ਕਰ ਕਰਕੇ ਆਪਣੇ ਮਗਰ ਲਾਉਂਦੇ ਨੇ, ਇਹੀ ਹੀ ਲੋਕ ਇਹਨਾਂ ਦੇ ਨਾਲ ਮੇਰੀ ਇੱਕ ਆਡੀਓ ਵੀ ਹੋਈ ਸੀ ਵਾਇਰਲ, ਇਹ ਗੱਲ ਕਹਿ ਰਹੇ ਸੀ ਤੂੰ ਕੀ ਕਰ ਰਿਹਾ? ਮੈਂ ਤਾਂ ਕੁਝ ਕਰ ਰਿਹਾ, ਤੁਸੀਂ ਦੱਸੋ ਤੁਸੀਂ ਕੀ ਕਰ ਰਹੇ ਹੋ?
ਜੀ।
ਤੁਸੀਂ ਪੈਸੇ ਤੋਂ ਬਗੈਰ ਕਿਤੇ ਜਾਂਦੇ ਨਹੀਂ, ਦਸ ਦੇ ਕੋਲੇ ਦਸ ਰੁਪਈਏ ਵੀ ਨਾ ਹੋਣ ਤੇ ਉੱਥੇ ਵੀ ਤੁਰ ਜਾਈਦਾ। ਤੁਹਾਡਾ ਮੇਰਾ ਬਹੁਤ ਫਰਕ ਏ। ਮੈਂ ਗੁਰੂ ਕਾ ਸਿੱਖ ਹਾਂ, ਤੁਸੀਂ ਇੱਕ ਬਾਹਮਣ ਦੇ ਵਿੱਚੋਂ ਨਿਕਲੇ ਹੋਏ ਬਾਹਮਣ ਦਾ ਪ੍ਰਚਾਰ ਕਰ ਰਹੇ ਹੋ। ਇਸ ਕਰਕੇ ਬਾਹਮਣਾਂ ਦਾ ਪ੍ਰਚਾਰ ਨਾ ਕਰੋ। ਬਾਹਮਣਾਂ ਤੇ ਬਿਲਕੁਲ ਸਾਡੇ ਦਸ ਪਾਤਸ਼ਾਹੀਆਂ ਨੇ, ਉਹਨਾਂ ਤੋਂ ਵਰਜ ਕੇ ਸਾਨੂੰ ਸਿੱਧੇ ਰਸਤੇ ਅਕਾਲ ਪੁਰਖ ਨਾਲ ਜੋੜਿਆ, ਸਾਨੂੰ ਇਹ ਪਖੰਡਾਂ ਦੇ ਵਿੱਚ ਨਹੀਂ ਜੋੜਿਆ।
ਖਾਲਸਾ ਜੀ, ਅਗਲਾ ਸਵਾਲ ਹੈਗਾ, ਬੜੀ ਕੌੜੀ ਗੱਲ ਹੈਗੀ ਹੈ, ਗੁਰੂ ਨਾਨਕ ਸਾਹਿਬ ਨੇ ਗੱਲ ਆਖੀ ਹੈ। ਗੁਰੂ ਨਾਨਕ ਸਾਹਿਬ ਇਹ ਗੱਲ ਕਹਿੰਦੇ ਨੇ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤਲਾਲ ਦੇਵ।
ਗੁਰੂ ਨਾਨਕ ਇਹ ਕਹਿੰਦੇ ਨੇ ਵੀ ਤੁਸੀਂ ਜਿਹੜੀ ਹੋਲੀ ਹੈ ਤੁਸੀਂ ਕਰਨੀ ਹੈ ਸ਼ਬਦ ਗੁਰੂ ਦੇ ਨਾਲ, ਤੁਸੀਂ ਕਰਨੀ ਹੈ ਗੁਰੂ ਦੇ ਨਾਲ ਹੋਲੀ, ਤੇ ਤੁਸੀਂ ਉਹਦੀ ਸਿੱਖਿਆ ਤੋਂ ਸਿੱਖਿਆ ਲੈ ਕੇ ਆਪਣਾ ਜੀਵਨ ਬਤੀਤ ਕਰਨਾ।
ਹਾਂ ਹਾਂ ਹਾਂ,
ਲੇਕਿਨ ਅੱਜ ਆਪਾਂ ਗੱਲ ਕਰੀਏ ਅਨੰਦਪੁਰ ਸਾਹਿਬ ਦੀ, ਕਈ ਨਿਹੰਗ ਸਿੰਘ ਜਾਂ ਹੋਰ ਸੰਗਤਾਂ ਰੰਗ ਦੇ ਵਿੱਚ ਲਿਬੜੇ ਹੋਣਗੇ ਸਾਰੇ, ਕਿਵੇਂ ਲੱਗਦਾ ਤੁਹਾਨੂੰ ਇਹ?
ਬਸ ਬਸ। ਹੂੰ ਹਾਂਜੀ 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 ਹੂੰ ਹੂੰ ਬਿਲਕੁਲ ਜੀ, ਇਹ ਸਾਰੇ ਪਖੰਡੀ ਨੇ, ਇਹ ਨਿਹੰਗ ਸਿੰਘ ਨਹੀਂ ਹੈਗੇ। ਜਦੋਂ ਰੰਗ ਦੀ ਗੁਰੂ ਨਾਨਕ ਦੀ ਪੰਕਤੀ ਤੁਸੀਂ ਵੀ ਇੱਕ ਮਲੀ ਪੜ੍ਹ ਲਈ, ਇਹਨਾਂ ਨੂੰ ਵੀ ਪਤਾ ਹੈ, ਗੁਰੂ ਦੀ ਬਾਣੀ ਤਾਂ ਪੜ੍ਹੀ ਨਹੀਂ, ਗੁਰੂ ਬਾਣੀ ਦੇ ਨੇੜੇ ਨਹੀਂ ਗਏ।
ਹੂੰ
ਸਾਨੂੰ ਰੰਗ ਤੋਂ ਵਰਜਿਆ, ਰੰਗ ਦੇ ਨੇੜੇ ਨਹੀਂ ਜਾਣਾ। ਇਹ ਜਿਹੜੇ ਉੱਥੇ ਪਖੰਡੀ ਇੱਕ ਦੂਜੇ ਦੇ ਪੱਗਾਂ ਤੇ ਲਾਈ ਫਿਰਦੇ ਆ, ਸਾਰਾ ਕੁਝ ਲਾਈ ਫਿਰਦੇ ਆ, ਇਹ ਸਿੱਖੀ ਵਿੱਚ ਘੁਸਪੈਠ ਕਰਕੇ ਸਿੱਖਾਂ ਨੂੰ ਸਿੱਧ ਕਰਨਾ ਚਾਹੁੰਦੇ ਆ ਵੀ ਹਿੰਦੂਆਂ ਵਿੱਚੋਂ ਨਿਕਲੇ, ਭਾਵ ਸਿੱਖ ਹਿੰਦੂਆਂ ਵਿੱਚੋਂ ਉਹਨਾਂ ਦੀ ਸਿੱਖ ਇੱਕ ਵੱਖਰੀ ਕੁੱਲ ਏ, ਸਿੱਖ ਇੱਕ ਵੱਖਰੀ ਨਸਲ ਏ।
ਹੂੰ
ਇਸ ਕਰਕੇ ਇਹਨਾਂ ਨੂੰ ਵੀ ਇਹ ਜਿਹੜੇ ਜੇ ਤਾਂ ਤੁਹਾਨੂੰ ਪਤਾ ਨਹੀਂਗਾ ਤੇ ਅਕਲ ਨੂੰ ਹੱਥ ਮਾਰ ਲਓ, ਤੇ ਜੇ ਤੁਸੀਂ ਉਹਨਾਂ ਦਾ ਕੰਮ ਕਰ ਰਹੇ ਹੋ, ਨਾ ਇੱਥੇ ਰੰਗਾ ਰਿਹਾ, ਨਾ ਇੱਥੇ ਸੂਬਾ ਸਰਹੰਦ ਰਿਹਾ, ਨਾ ਇੱਥੇ ਇੰਦਰਾ ਰਹੀ, ਨਾ ਹੀ ਰਹਿਣਾ ਤੁਸੀਂ। ਇਹ ਅਕਾਲ ਪੁਰਖ ਮਹਾਰਾਜ ਦਾ ਸਿੱਖ ਪੰਥ ਏ, ਇਹ ਹਮੇਸ਼ਾ ਹੀ ਰਹੇਗਾ। ਇਹਦੇ ਨਾਲ ਖਿਲਵਾੜ ਨਾ ਕਰੋ, ਗੁਰੂ ਦੀ ਬਾਣੀ ਦੇ ਮੁਤਾਬਕ ਚੱਲੋ। ਗੁਰੂ ਨੂੰ ਪੂਜਣ ਯੋਗ ਬਣਾ ਲਿਆ ਇਹਨਾਂ ਨੇ, ਗੁਰੂ ਨੂੰ ਮੰਨਣ ਯੋਗ ਨਹੀਂ ਬਣਾ ਲਿਆ।
ਬਿਲਕੁਲ ਸਹੀ ਗੱਲ ਹੈ ਜੀ।
ਗੁਰੂ ਸਾਹਿਬ ਦੇ ਉੱਤੇ ਰੁਮਾਲੇ ਚੜਵਾ ਲਏ, ਵਾਹ ਵਾਹ ਵਾਹ, ਮਹਿੰਗੇ ਮਹਿੰਗੇ, ਚੜਾਈ ਚੱਲੋ ਜੀ, ਚੜਾਈ ਚੱਲੋ, ਕੱਜ ਦਿਓ ਇਹਨੂੰ।
ਹੂੰ
ਮਹਾਰਾਜ ਜੀ ਨੂੰ ਪੜੋ, ਮਹਾਰਾਜ ਸੁਣ ਸੁਣ ਹੋਏ ਪਰਮਗਤ, ਮਹਾਰਾਜ ਸੁਣ ਤੋਂ ਬਗੈਰ ਮਿੱਤਰਾ ਤੇਰੀ ਪਰਮਗਤ ਹੀ ਨਹੀਂ ਹੋਈ।
ਸਿਆਣੀ ਗੱਲ।
ਉਹਨੂੰ ਸੁਣੋ। ਇੱਥੇ ਹੁਣ ਇੱਥੇ ਤੱਕ ਐਡੇ ਮੂਰਖ ਆ, ਇੱਕ ਬਾਹਰ ਦੇ ਮੁਲਕ ਵਿੱਚ ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਬਣਾਇਆ, ਬੜਾ ਵੱਡਾ ਕਾਰ ਬਣਾ ਲਿਆ ਜੀ।
ਹੂੰ
ਲੱਖ ਲਾਹਨਤ ਤੁਹਾਡੀ ਓਏ, ਜਿਹੜੇ ਤੁਸੀਂ ਇਹ ਗੱਲਾਂ ਕਹਿੰਦੇ ਵੀ ਗੁਰੂ ਦਾ ਕਾਰ ਵੱਡਾ ਬਣਾ ਲਿਆ। ਇੱਕ ਨੇ ਇਹ ਵੀਡੀਓ ਚੱਲ ਰਹੀ ਸੀ, ਕਹਿੰਦੇ ਅਸੀਂ ਸੋਨੇ ਦਾ ਗੁਰੂ ਗ੍ਰੰਥ ਸਾਹਿਬ ਬਣਾ ਲਿਆ। ਲੱਖ ਲਾਹਨਤ ਤੁਹਾਡੇ ਤੇ ਬੇਸ਼ਰਮੋ, ਗੁਰੂ ਸਾਹਿਬ ਸੋਨਾ, ਸੋਨੇ ਦੀ ਕੀਮਤ ਕੀ ਗੁਰੂ ਸਾਹਿਬ ਦੇ ਅੱਗੇ?
ਅੱਛਾ ਜੀ, ਕੀ ਸੋਨੇ ਦੀ ਲਿਖਾਵਟ ਕੀਤੀ ਹੈ?
ਤੇ ਜਿਲਦ ਵੀ ਬਣਾਈ ਨੇ ਸੋਨੇ ਦੀ, ਜਿਲਦ ਵੀ ਬਣਾਈ।
ਅੱਛਾ ਅੱਛਾ ਜੀ
ਉਹ ਚੀਜ਼ਾਂ ਮੈਂ ਤੈਨੂੰ ਉੱਥੇ ਗੱਲ ਕਰਨ ਲੱਗਾ ਵੀ ਵੱਡਾ ਕਾਰ ਹੁਣ ਇੱਥੇ ਲਿਖ ਦੋ ਵਾਹਿਗੁਰੂ ਤਲੀ ਤੇ, ਵਾਹਿਗੁਰੂ ਗੁਰੂ ਸਾਹਿਬ ਜੀ ਤੇ ਲਿਖਿਆ ਗਿਆ, ਵਾਹਿਗੁਰੂ ਕਾਗਜ਼ ਤੇ ਲਿਖਿਆ ਗਿਆ, ਵਾਹਿਗੁਰੂ ਛੋਟਾ ਲਿਖ ਦਿਓ, ਵੱਡਾ ਲਿਖ ਦਿਓ, ਹੈ ਵਾਹਿਗੁਰੂ।
ਜੀ ਜੀ ਹੂੰ ਜੀ ਜੀ
ਵਾਹਿਗੁਰੂ ਨੂੰ ਸੋਨੇ ਨਾਲ ਲਿਖ ਦਿਓ ਤੇ ਕੀ ਹੋਏਗਾ? ਜਦੋਂ ਵਾਹਿਗੁਰੂ ਕਹਿਣ ਤੇ ਬੰਦੇ ਦੇ ਹਿਰਦੇ 'ਚ ਨਹੀਂ ਵਸਿਆ, ਭਾਵੇਂ ਸੋਨੇ 'ਚ ਲਿਖ ਦਿਓ ਤੇ ਭਾਵੇਂ ਕਿੱਥੇ ਲਿਖ ਦਿਓ, ਗੱਲ ਮੰਨਣ ਦੀ ਸੀ ਗੁਰੂ ਸਾਹਿਬ ਮਹਾਰਾਜ ਜੀ। ਇਹ ਪਖੰਡਾਂ ਦੀ ਨਹੀਂ। ਉਹ ਸੋਨੇ ਦਾ ਗੁਰੂ ਸਾਹਿਬ ਲਿਖਣ ਦੇ ਬਜਾਏ ਲੋਕਾਂ ਕੋਲੋਂ ਪੈਸੇ ਇਕੱਠੇ ਕਰਕੇ ਉਹਦਾ ਘਰ ਭਰਿਆ। ਵੱਡੇ ਕਾਰ ਦੇ ਨਾਲ ਲਿਖਣ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਆਪਣਾ ਘਰ ਭਰਿਆ। ਵੱਡਾ ਗੁਰਦੁਆਰਾ ਸਾਹਿਬ ਬਣਾ ਕੇ ਪਖੰਡ ਕਰਕੇ ਮੈਂ ਆਹ ਕਰ ਰਿਹਾ ਜੀ, ਮੈਂ ਆਹ ਕਰ ਰਿਹਾ, ਲੜਕੀਆਂ ਦੇ ਵਿਆਹਾਂ ਦੇ ਨਾਂ ਤੇ ਪੈਸੇ ਇਕੱਠੇ ਹੋ ਰਹੇ ਨੇ। ਇਹ ਜਿਹੜਾ ਸਾਰਾ ਕੁਝ ਧੰਦਾ ਹੈ, ਧੰਦਾ ਕਰਨ ਵਾਲਾ ਵੱਡਾ ਬਣ ਜਾਂਦਾ, ਮੇਰੇ ਵਰਗਾ ਜ਼ਮੀਨੀ ਪੱਧਰ ਤੇ ਪ੍ਰਚਾਰ ਕਰਨ ਵਾਲਾ ਛੋਟਾ ਬਣ ਜਾਂਦਾ। ਅਸੀਂ ਛੋਟੇ ਹੀ ਚੰਗੇ ਆ, ਪਰ ਤੁਹਾਡੇ ਵਰਗਾ ਹਰਾਮੀ ਪੈਸਾ ਨਾ ਸਾਡੇ ਕੋਲ ਆਵੇ।
ਸਹੀ ਗੱਲ ਹੈ।
ਜੇ ਕਿਸੇ ਗੱਲ ਲੱਗਦੀ ਚੁੱਭਦੀ ਤੇ ਮੇਰੇ ਨਾਲ ਆ ਕੇ ਸੰਪਰਕ ਕਰੇ, ਮੈਂ ਦੱਸਣਾ ਵੱਡੇ ਹੋ ਜਿਹੜੇ ਵੱਡੇ ਵੱਡੇ ਗੁਰੂ ਸਾਹਿਬ ਸੋਨੇ ਦੇ ਲਿਖਣ ਵਾਲੇ ਹੋ, ਵੱਡੇ ਵੱਡੇ ਡੇਰੇ ਬਣਾ ਕੇ ਕੁੜੀਆਂ ਦੇ ਵਿਆਹ ਦੇ ਨਾਂ ਤੇ ਪੈਸੇ ਇਕੱਠੇ ਕਰਨ ਵਾਲੇ ਹੋ, ਆਓ ਤੁਹਾਨੂੰ ਮੈਂ ਪਿੰਡਾਂ ਵਿੱਚ ਲਿਜਾ ਕੇ ਜ਼ਮੀਨੀ ਪੱਧਰ ਤੇ ਕੰਮ ਕਰਵਾਉਣਾ ਚਾਹੁੰਦਾ।
ਹੂੰ
ਸਿੱਖੀ ਦਾ ਕਿਵੇਂ ਪ੍ਰਚਾਰ ਕਰੀਦਾ ਉਵੇਂ ਕਰੋ, ਸੜਕਾਂ ਦੇ ਉੱਤੇ ਡਰਾਮੇ ਕੀਤਿਆਂ ਨਹੀਂ ਹੋਣਾ।
ਸਹੀ ਗੱਲ ਹੈ।
ਸੜਕਾਂ ਤੇ ਅਸੀਂ ਡਰਾਮੇ ਕਰਦੇ ਫਿਰਦੇ ਹਾਂ।
ਸਹੀ ਗੱਲ ਹੈ, ਬਿਲਕੁਲ ਸੱਚੀ ਗੱਲ ਹੈ। ਕਰ ਦਿਓ।
ਹੂੰ।
ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਦੋਸਤੋ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੇਰੇ ਨਾਲ ਸੀ ਸਿੱਖ ਪ੍ਰਚਾਰਕ ਗੁਰਚਰਨ ਸਿੰਘ ਗੱਟੀ। ਬਾਬਾ ਜੀ, ਧੰਨਵਾਦ ਆਪ ਜੀ ਦਾ ਸਮਾਂ ਦੇਣ ਵਾਸਤੇ।
ਧੰਨ ਗੁਰੂ ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।